ਬੇਟਾ ਜਿਹੜੇ ਨੌਜਵਾਨ ਦਾ ਕਤਲ ਹੋਇਆ ਤੁਹਾਡੇ ਕੀ ਲੱਗਦੇ ਸੀਗੇ ਕੋ ਮੇਰੇ ਹਸਬੰਦ ਸੀ ਕੀ ਨਾਮ ਸੀ ਉਹਨਾਂ ਦਾ ਮਨਜੀਤ ਸਿੰਘ ਕਿੰਨੀ ਉਮਰ ਸੀਗੀ ਉਮਰ ਉਹਦੀ ਹੋਣੀ ਆ ਮੇਰੇ ਸੋਚ ਨਾਲ 45 ਸਾਲ ਤੱਕ ਹੋਣੀ ਆ 45 46 ਸੰਤੋਖ ਜੀ ਹਾਂ ਕੁਝ ਜਾਣਕਾਰੀ ਤੁਹਾਨੂੰ ਮਿਲੀ ਹੈ ਉਹਦਾ ਕਤਲ ਕਿਵੇਂ ਹੋਇਆ ਔਰ ਕਿਹਨਾ ਲੋਕ ਕੀਤਾ ਗਿਆ ਨਹੀਂ ਮੈਨੂੰ ਨਹੀਂ ਆਜੇ ਪਤਾ ਲੱਗਾ ਘਰ ਚ ਕਿਵੇਂ ਤੁਹਾਡੇ ਉਹਦਾ ਨਾਲ ਸੰਬੰਧ ਕਿਦਾਂ ਦੇ ਕੋਈ ਕਲੇਸ਼ ਰਿੰਦਾ ਸੀਗਾ ਲੜਿਆ ਸੀਗਾ ਉਹ ਤਾਂ ਕੋਈ ਨਹੀਂ ਸੀ ਮੈਂਨੇ ਲੜਦਾ ਸੀਗਾ ਲੜਾਈ ਦਾ ਕੀ ਕਾਰਨ ਸੀਗੇ ਲੜਾਈ ਦਾ ਦੇ ਨਸ਼ਾ ਪਤਾ ਕਰਕੇ ਲੜਦਾ ਸੀਗਾ ਝਗੜਦਾ ਰਹਿੰਦਾ ਸੀਗਾ ਪਰਿਵਾਰ ਨੂੰ ਕਿਸੇ ਤੇ ਸ਼ੱਕ ਆ? ਨਹੀਂ ਸ਼ੱਕ ਨਹੀਂ ਆ ਪਰ ਇਹ ਆ ਮੈਂਨੇ ਹੀ ਜ਼ਿਆਦਾ ਮੈਂਨੇ ਲੜਦਾ ਸੀ ਮੈਂਨੇ ਲੜ ਕੇ ਘਰੋਂ ਨਿਕਲ ਜਾਂਦਾ ਸੀਗਾ ਨਹੀਂ ਉਹਨਾਂ ਦਾ ਕਤਲ ਹੋਇਆ ਵਾ ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ? ਮੈਨੂੰ ਤਾਂ ਨਹੀਂ ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇ ਜੇ ਕਿਸੇ ਦਿਨ ਤਾਂ ਪਤਾ ਨਹੀਂ ਮੈਨੂੰ ਕਿਉਂਕਿ ਜਿੱਥੇ ਤੱਕ ਮੈਨੂੰ ਆ ਮੈਂ ਇਨਾਂ ਹੀ ਲੜ ਕੇ ਗਿਆ ਵਾ ਬਾਕੀ ਦਾ ਮੈਨੂੰ ਨਹੀਂ ਕੁਝ ਪਤਾ ਤੁਹਾਡੇ ਕੋਲ ਕਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਫਲਾਣੇ ਬੰਦੇ ਤੋਂ ਡਰਿਆ ਇਦਾਂ ਨਹੀਂ ਮੈਨੂੰ ਨੇ ਕਦੀ ਕਿਹਾ ਸੀ ਤੁਹਾਨੂੰ ਅੱਜ ਕਿਵੇਂ ਪਤਾ ਲੱਗਾ ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ ਮੈਂ ਉੱਥੇ ਲੱਗੀ ਹੋਈ ਫਿਰ ਪੀਲੇ ਫੈਕਟਰੀ ਚ ਗਈ ਮੈਨੂੰ ਉੱਥੇ ਫੋਨ ਗਿਆ ਵਾ ਵੀ ਇਦਾਂ-ਇਦਾਂ ਕਰਕੇ ਕਾਲਾ ਵੜ ਦਤਾ ਵਾ ਪਰ ਵੀ ਨੂੰ ਉੱਥੇ ਵੀ ਸੱਚਾਈ ਨਹੀਂ ਦੱਸੀ ਉਹ ਤੋਂ ਮੈਨੂੰ ਉਦਾਂ ਹੀ ਕਹਿ ਕੇ ਕੱਲਿਆ ਵੀ ਠੀਕ ਨਹੀਂਗਾ ਤੁਸੀਂ ਗੇਟ ਪਾਸ ਲਾਓ ਤਾਂ ਘਰੇ ਚੱਲ ਜਾਓ ਪੁਲਿਸ ਤੋਂ ਕੀ ਮੰਗ ਕਰਦੇ ਆ ਪੁਲਿਸ ਤੋਂ ਮੈਂ ਇਹ ਹੀ ਮੰਗ ਕਰਦੀ ਆ ਵੀ ਜੋ ਵਿਚਰ ਹੋਇਆ ਵਾ ਮਾਫ ਕੀਤਾ ਜਾਵੇ ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਆ ਮੈਂ ਆਪਣੇ ਕੰਮ ਕਰਕੇ ਬੱਚੇ ਪਾਲਦੀ ਆ ਕਿਉਂਕਿ ਮੇਰੇ ਬੱਚੇ ਰੋਲਦੇ ਹੋ ਜਾਣੀ ਜੀ ਤੁਹਾਡਾ ਕੋਈ ਦੋਸ਼ ਹੀ ਨਹੀਂ ਕੀ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਹੋ ਕਿਉਂਕਿ ਮੈਨੂੰ ਪਤਾ ਵਾ ਨਾ ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੁੱਚੀਆਂ ਗੱਲਾਂ ਕਈ ਝੜ ਕੇ ਦਫੇ ਵੀ ਫਸਾਈ ਦਿੰਦੇ ਆ ਨਹੀਂ ਐਵੇਂ ਪੁਲਿਸ ਕਿਸੇ ਨੂੰ ਧੱਕਾ ਨਹੀਂ ਕਰਦੀ ਜੇਕਰ ਤੁਸੀਂ ਤਾਂ ਕਿਸੇ ਦੇ ਸ਼ੱਕ ਹੈ ਤਾਂ ਤੁਸੀਂ ਉਹਦਾ ਨਾਮ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ ਨਹੀਂ ਮੈਨੂੰ ਕਿਸੇ ਤੋਂ ਕੋਈ ਸ਼ੱਕ ਨਹੀਂ ਠੀਕ ਹੈ ਮੌਜੂਦਾਂ ਕੋਈ 30 ਵਰ ਕਰੀਬ 40 ਸਾਲ ਉਹਦੀ ਡੈੱਡ ਬੋਡੀ ਪਈ ਹੈ ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚੇ ਆਂ ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ ਸਨੋ ਗੁਰਨਾਵ ਸਿੰਘ ਜਿਹੜਾ ਪਿੰਡ ਨੌਰਪੁਰ ਜਨੂਆ ਉੱਥੋਂ ਦਾ ਰਹਿਣ ਵਾਲਾ ਇਹਦੇ શરીਬ ਤੇ ਕਾਫੀ ਸੱਟਾਂ ਵਜੀਆਂ ਨੇ ਲੱਗਦਾ ਜਿਵੇਂ ਕਿਸੇ ਨੇ ਕਤਲ ਕੀਤਾ ਤੇ ਅਸੀਂ ਇਹਦਾ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆਂ ਤੇ ਵੱਖ-ਵੱਖ ਤਰਾਵਾਂ ਤਹਿਤ ਬਣਦੀ ਜਿਹੜੀ ਐਫਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤੇ ਤਫਤੀਸ਼ ਕਰਕੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ। ਕਤਲ ਦੇ ਕਾਰਨ ਕੋਈ ਸਾਹਮਣੇ ਆਏ? ਦੇਖੋ ਹਲੇ ਇਹ ਦੀ ਤਫਤੀਸ਼ ਚੱਲ ਰਹੀ ਹੈ ਉਹ ਇਸ ਇਨਵੈਸਟੀਗੇਸ਼ਨ ਕਰਦੇ। ਇਹ ਮੈਟਰ ਦਾ ਕੰਮ ਕਰਦਾ ਹੈ। ਸ਼ੁਕਰੀਆ ਜੀ।